ਗਿੱਦੜਬਾਹਾ ਹਲਕੇ ਦੇ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਹਲਕਾ ਵੱਡੇ ਬਾਦਲ ਸਾਹਿਬ ਦਾ ਤੇ ਮੇਰਾ, ਸਾਡੇ ਪਰਿਵਾਰ ਦਾ ਇੱਕ ਪਰਿਵਾਰ ਹੈ। ਉਸ ਇਨਸਾਨ ਨੇ ਐਸੇ ਹਲਕੇ ਤੋਂ ਵੱਡੇ ਬਾਦਲ ਸਾਹਿਬ ਨੇ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ। ਤੁਸੀਂ ਉਹਨਾਂ ਨੂੰ ਬੜਾ ਮਾਣ ਦਿੱਤਾ, ਉਹਨਾਂ ਨੇ ਵੀ ਤੁਹਾਨੂੰ ਬੜਾ ਪਿਆਰ ਦਿੱਤਾ। ਮੈਂ ਪਿੱਛੇ ਜੇ ਮੈਂ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ ਸੱਠ ਸਾਲਾਂ 'ਚ ਕਿਹੜੇ ਕਿਹੜੇ ਮੁੱਖ ਮੰਤਰੀ ਬਣੇ ਆ ਪੰਜਾਬ ਦੇ। ਗਿਆਨੀ ਜ਼ੈਲ ਸਿੰਘ ਰਿਹਾ ਮੁੱਖ ਮੰਤਰੀ ਪੰਜ ਸਾਲ, ਦਰਬਾਰਾ ਸਿੰਘ ਰਿਹਾ ਪੰਜ ਸਾਲ, ਬੇਅੰਤ ਸਿੰਘ ਰਿਹਾ ਪੰਜ ਸਾਲ, ਕੈਪਟਨ ਅਮਰਿੰਦਰ ਸਿੰਘ ਰਿਹਾ ਦਸ ਸਾਲ, ਕਿੰਨੇ ਹੋ ਗਏ? ਪੱਚੀ ਸਾਲ। ਹੁਣ ਉਹ ਮਲੰਗ ਜਿਹਾ ਜਿਹੜਾ ਹੋਣ ਵਾਲਾ ਹੈ, ਮੈਂ ਆ ਜਿਹੜਾ ਹੈਗਾ ਤੀਹ ਸਾਲ ਹੋ ਗਏ, ਤੀਹ ਸਾਲ, ਪੰਜ ਛੇ ਚੀਫ ਮਿਨਿਸਟਰ।
ਸ਼ਰਾਬੀ,
ਤੇ ਬਾਦਲ ਸਾਹਿਬ ਵੱਡੇ ਬਾਈ ਸਾਲ ਰਹੇ। ਤੁਸੀਂ ਦੇਖ ਲਓ, ਹੈਰਾਨੀ ਦੀ ਗੱਲ ਹੈ, ਉਹ ਜਿਹੜੇ ਤੀਹ ਸਾਲ ਛੇ ਮੁੱਖ ਮੰਤਰੀ ਰਹੇ ਆ, ਇੱਕ ਨਿਸ਼ਾਨੀ ਉਹਨਾਂ ਦੀ ਯਾਦ ਨਹੀਂ ਕਰ ਸਕਦੇ ਤੁਸੀਂ ਕਿ ਆਹ ਬੇਅੰਤ ਸਿੰਘ ਨੇ ਬਣਾਇਆ, ਆਹ ਸਾਨੂੰ ਇਸ ਇਨਸਾਨ ਨੇ ਦਿੱਤਾ, ਆਹ ਇਸ ਮੁੱਖ ਮੰਤਰੀ ਦੇ, ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ, ਕੋਈ ਕੀਤਾ ਹੀ ਨਹੀਂ। ਪੰਜ ਸਾਲ ਆਉਂਦੇ ਉਵੇਂ ਹੀ ਰਾਜ ਕਰਕੇ ਚਲੇ ਜਾਂਦੇ, ਸੇਵਾ ਨਹੀਂ ਕੀਤੀ ਉਹਨਾਂ ਨੇ। ਪੰਜ ਪੰਜ ਸਾਲ ਖਰਾਬ ਹੋ ਗਏ, ਤੀਹ ਸਾਲ ਪੰਜਾਬ। ਤੇ ਮੈਂ ਕਿਤੇ ਸੋਚ ਰਿਹਾ ਸੀ ਕਿੱਧਰ ਵੇਲੇ, ਜੇ ਬਾਪੂ ਬਾਦਲ ਸਿਆਸਤ 'ਚ ਨਾ ਹੁੰਦੇ ਤੇ ਉਹ ਜਿਹੇ ਛੇ ਦੀ ਜਗ੍ਹਾ ਹੋਰ ਪੰਜ ਹੋਰ ਆ ਜਾਂਦੇ ਤੇ ਫਿਰ ਹੋਣਾ ਕੀ ਸੀ ਪੰਜਾਬ ਦਾ? ਕਿਹਨੇ ਬਣਾਉਣੀਆਂ ਸੀ ਪਿੰਡਾਂ 'ਚ ਮੰਡੀਆਂ? ਕਿਹਨੇ ਥੋੜੀ ਕੱਸੀਆਂ ਕੱਢਣੀਆਂ ਸੀ? ਕਿਹਨੇ ਇੱਥੇ ਪੱਕੇ ਖਾਲੇ ਬਣਾਉਣੇ ਸੀ? ਕਿਹਨੇ ਗਰੀਬ ਨੂੰ ਆਟਾ ਦਾਲ ਦੇਣਾ ਸੀ, ਸ਼ਗਨ ਦੇਣਾ ਸੀ, ਪੈਨਸ਼ਨ ਦੇਣੀ ਸੀ? ਕਿਹਨੇ ਬਿਜਲੀ ਘਰ ਬਣਾਉਣੇ ਸੀ? ਆ ਸਾਰਾ ਕੁਛ ਹੀ ਆਪਾਂ ਤਾਂ ਕਿੰਨਾ ਪਿੱਛੇ ਚਲੇ ਜਾਂਦੇ। ਇਕੱਲੇ ਇੱਕ ਇਨਸਾਨ ਨੇ ਸਾਰਾ ਕੁਛ ਹੀ ਬਣਾਇਆ, ਇੱਕ ਇਨਸਾਨ ਨੇ। ਉਹਨਾਂ ਦੀ ਅਠਾਨਵੇਂ ਸਾਲ ਦੀ ਆਪਾਂ ਮਨਾ ਰਹੇ ਸੀ, ਅਠਾਨਵੇਂ ਚੋਂ ਸੱਤਰ ਸਾਲ ਉਹਨਾਂ ਨੇ akali dal ਦੀ ਸੇਵਾ ਕੀਤੀ ਤੇ ਪੰਜਾਬ ਦੀ ਸੱਤਰ ਸਾਲ। ਮੈਨੂੰ ਲੱਗਦਾ ਕੋਈ ਪੰਜਾਬ 'ਚ ਘਰ ਨਹੀਂ, ਕੋਈ ਪਰਿਵਾਰ ਨਹੀਂ ਜਿੱਥੇ ਉਹ ਨਾ ਗਏ ਹੋਣ, ਦੁੱਖ ਸੁੱਖ ਦਾ ਸਾਂਝ ਨਾ ਕੀਤਾ ਹੋਵੇ।
ਤੇ ਮੈਨੂੰ ਤਾਂ ਯਾਦ ਹੈ ਗਿੱਦੜਬਾਹਾ ਹਲਕਾ ਤੇ ਮੈਨੂੰ ਲੱਗਦਾ ਪਹਿਲੇ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ। ਇੱਥੇ ਤਾਂ ਕਹਾਵਤਾਂ ਚ ਬਣ ਗਿਆ ਸੀ, ਪੁਲਾਂ ਉੱਤੋਂ ਪਾਣੀ ਟਪਾਇਆ ਬਾਦਲ ਸੇ, ਬਾਪੂ ਬਾਦਲ ਨੇ, ਹੈਂ,
ਸਹੀ ਗੱਲ ਹੈ ਜੀ, ਬਿਲਕੁਲ।
ਪੁਲਾਂ ਉੱਤੋਂ ਪਾਣੀ ਟਪਾਇਆ। ਮੈਨੂੰ ਲੱਗਦਾ ਹੈ ਜੇ ਬਾਈ ਚਾਂਸ ਆਪਣੀ ਸਰਕਾਰ ਨਾ ਆਉਂਦੀ, ਹੁਣ ਨੂੰ ਤਾਂ ਸੇਮ ਨਹੀਂ ਤਬਾਹ ਕਰ ਦੇਣਾ ਸੀ ਮੈਨੂੰ ਲੱਗਦਾ ਆਪਣਾ ਜਮਾਂ ਸਾਰਾ।
ਕਰ ਦਿੰਦੇ ਜੀ। ਸਹੀ ਗੱਲ।
ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ, ਬਚਾ ਲਓ ਪੰਜਾਬ ਨੂੰ ਤੇ ਤਗੜਾ ਕਰ ਦਿਓ akali dal ਨੂੰ, ਜੇ ਬਚਣਾ ਆਪਾਂ। ਹੁਣ ਬਹੁਤ ਸਾਲ ਹੋ ਗਏ ਤੁਹਾਡਾ ਕਨੈਕਸ਼ਨ ਪਲੱਗਾਂ ਨਾਲ ਜੁੜੇ ਨੂੰ, ਹੁਣ ਵਾਪਸ ਭਾਖੜੇ ਨਾਲ ਜੋੜਨ ਵਾਸਤੇ ਆਏ।
ਬੋਲੇ ਸੋ ਨਿਹਾਲ।
ਜਿਹੜਾ ਪਹਿਲੇ ਭਾਖੜੇ ਨਾਲ ਸੀ ਤੁਹਾਡਾ, ਤੇ ਫਿਰ ਖੁੱਲੀ ਬਿਜਲੀ ਆਉਂਦੀ ਸੀ ਤੇ ਖੁੱਲਾ ਪਾਣੀ ਆਉਂਦਾ ਸੀ, ਕੋਈ ਸਮੱਸਿਆ ਨਹੀਂ ਸੀ। ਤੁਸੀਂ ਸੌਂਦੇ ਸੀ ਤੇ ਬਾਦਲ ਸਾਹਿਬ ਜਾਗਦੇ ਸੀ। ਹੁਣ ਮੈਂ ਆਹੀ ਬੇਨਤੀ ਕਰਨਾ ਹੈ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਨਾ ਸਮਝਿਓ, ਅੱਜ ਤੋਂ ਭਾਖੜੇ ਨਾਲ ਤੁਸੀਂ ਜੁੜਨ ਆਏ ਹੋ, ਭਾਖੜੇ ਨਾਲ ਸਿੱਧਾ ਕਨੈਕਸ਼ਨ ਜੋੜ ਲਓ ਗਿੱਦੜਬਾਹੇ ਵਾਲਿਓ। ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਪੂਰੀ ਜ਼ਿੰਦਗੀ ਤੁਹਾਡੇ ਸੇਵਾ ਕਰਦਾ ਰਹੂੰਗਾ,
ਬੋਲੇ ਸੋ ਨਿਹਾਲ।
ਕਿਉਂਕਿ ਜੋ ਮਾਨ ਜੋ ਮੈਂ ਅੱਜ ਹੈ, ਜੋ ਮੈਂ ਅੱਜ ਹੈ ਵੱਡੇ ਬਾਦਲ ਸਾਹਿਬ ਕਰਕੇ ਹੈ, ਤੇ ਜੋ ਵੱਡੇ ਬਾਦਲ ਸਾਹਿਬ ਸੀ ਉਹ ਤੁਹਾਡੇ ਕਰਕੇ ਸੀ, ਤੁਹਾਡੇ ਸਾਰਿਆਂ ਕਰਕੇ, ਤੁਹਾਡੇ ਬਜ਼ੁਰਗਾਂ ਨਾਲ, ਤੁਹਾਡੇ ਹਰ ਘਰ 'ਚ ਫੋਟੋ ਹੋਣੀ ਹੈ ਤੁਹਾਡੇ ਬਾਦਲ ਸਾਹਿਬ। ਇਸ ਕਰਕੇ ਹੁਣ ਕਿਤੇ ਝਾਕਣ ਦੀ ਲੋੜ ਨਹੀਂ, ਕੋਈ ਝਾੜੂ ਨਹੀਂ, ਕੋਈ ਪੰਜਾ ਜਾਂ ਨਹੀਂ, ਕੁਛ ਨਹੀਂ। ਜੇ ਸੱਚਾ ਪਿਆਰ ਤੁਸੀਂ ਯਾਦ ਕਰਦੇ ਹੋ, ਸੱਚਾ ਪਿਆਰ, ਤੇ ਗਿੱਦੜਬਾਹੇ ਵਾਲਿਓ ਆਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇੱਕ ਪਾਸੇ ਕਰ ਦਿਓ, ਇੱਕ ਪਾਸੇ ਕਰ ਦਿਓ।
ਬੋਲੇ ਸੋ ਨਿਹਾਲ।
ਦੇਖੋ ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪੰਜਾਬ ਦਾ। ਆਹ ਦਸ ਸਾਲ ਦੇਖ ਲਓ, ਬੜੀ ਸਪੀਡ ਨਾਲ ਗੱਡੀ ਚਲਾਈ ਸੀ ਬਾਦਲ ਸਾਹਿਬ ਨੇ, ਬ੍ਰੇਕਾਂ ਲੱਗ ਗਈਆਂ ਆਪਣੀ ਕਿਸਮਤ ਹੀ ਮੈਨੂੰ ਲੱਗਦਾ ਇਹ ਜਿਹੇ ਕਿਤੇ ਕਿਤੇ ਦਿਨ ਆ ਜਾਂਦੇ ਆ। ਦਸ ਸਾਲ 'ਚ ਕੋਈ ਹੈ ਹੀ ਨਹੀਂ ਸੀ ਵਾਲੀ ਵਾਰਸ ਪੰਜਾਬ ਦਾ, ਅੱਜ ਕਿੰਨੇ ਪਿੱਛੇ ਚਲੇ ਗਏ। ਜਿਹੜੀ ਜਿੱਥੇ ਇੱਟ ਰੱਖੀ ਸੀ ਬਾਦਲ ਸਾਹਿਬ ਜਾਣ ਦੇ ਟਾਈਮ ਉੱਥੇ ਹੀ ਪਈ ਹੈ, ਸੀਮੈਂਟ ਵੀ ਨਹੀਂ ਲਾਇਆ ਉਹਨੇ, ਸਾਰਾ ਕੁਛ ਹੀ ਬੰਦ ਹੋ ਗਿਆ। ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਬੰਦ।
ਕੋਈ ਕੰਮ ਨਹੀਂ ਹੋਇਆ। ਕੰਮ ਕੀ ਹੋਣਾ ਸੀ? ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਫਿਰੌਤੀਆਂ ਮੰਗੀ ਜਾਂਦੇ ਹੈ, ਕੋਈ ਪੁੱਛਦਾ ਨਹੀਂ। ਜਿਹਨੂੰ ਕੋਈ ਤਕਲੀਫ ਹੋਏ, ਉਹਨੂੰ ਪਤਾ ਨਹੀਂ ਮੈਂ ਕਿਹਾ ਜਾਵਾਂ ਕਿੱਥੇ। ਅਫਸਰਸ਼ਾਹੀ ਲੁੱਟੀ ਜਾਂਦੀ ਹੈ। ਹੁਣ ਇਹ ਜਿਹਾ ਮਾਹੌਲ 'ਚ ਤੁਸੀਂ ਬਦਲ ਸਕਦੇ ਹੋ। ਇਸ ਕਰਕੇ ਹੁਣ ਆਪਣਾ ਕੋਈ ਧੜਾ ਨਹੀਂ, ਕੋਈ ਗਰੁੱਪ ਨਹੀਂ, ਆਪਣਾ ਇੱਕੋ ਹੀ ਗਰੁੱਪ ਹੈ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ।
ਬੋਲੇ ਸੋ ਨਿਹਾਲ।
ਸੋ ਮੈਂ ਆਸ ਰੱਖਦਾ, ਮੈਂ ਆਸ ਰੱਖਦਾ ਕਿ ਚੌਦਾਂ ਤਰੀਕ ਨੂੰ ਵੋਟਾਂ ਹੈ ਤੇ ਸੋਲਾਂ ਨੂੰ ਰਿਜ਼ਲਟ ਆਊਗਾ। ਮੈਂ ਦੇਖਣਾ ਚਾਹੁੰਦਾ ਕਿ ਗਿੱਦੜਬਾਹੇ ਵਾਲੇ ਸੱਚੇ ਬਾਪੂ ਬਾਦਲ ਦੇ ਨੂੰ ਪਿਆਰ ਕਰਦੇ ਕਿ ਨਹੀਂ। ਆ ਪਤਾ ਲੱਗ ਜੂਗਾ ਚੌਦਾਂ ਤਰੀਕ ਨੂੰ। ਜਿਹੜੇ ਝਾੜੂ ਵਾਲੇ, ਦੂਜੇ ਗਦਾ, ਜੋ ਕੁਝ ਹੈਗਾ, ਸਾਰਿਆਂ ਨੂੰ ਭਜਾ ਦਿਓ ਤੇ ਅੱਜ ਦੇ ਬਾਅਦ ਤੁਹਾਡਾ ਸਿੱਧਾ ਕਨੈਕਸ਼ਨ ਭਾਖੜੇ ਨਾਲ, ਚੌਵੀ ਘੰਟੇ ਬਿਜਲੀ, ਕੋਈ ਸਮੱਸਿਆ ਨਹੀਂ, ਕੋਈ ਆਂਚ ਨਹੀਂ ਆਉਣ ਦਿੰਦਾ, ਕੋਈ ਤੁਹਾਡੇ ਤੇ ਝਾਕ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।